ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਬਹੁਤ ਬਹੁਤ ਸਵਾਗਤ ਕਰਦੇ ਆਪਣੇ ਚੈਨਲ ਤੇ। ਪਿਛਲੇ ਸਮੇਂ ਪੰਜਾਬ ਸਰਕਾਰ ਨੇ ਅਠਾਰਾਂ ਦੋ ਹਜ਼ਾਰ ਦੋ ਹਜ਼ਾਰ ਪੱਚੀ ਨੂੰ ਜਿਹੜੇ ਬਕਾਏ ਸੰਬੰਧੀ ਇੱਕ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ ਸੀ ਕਿ ਜਿਹੜਾ ਸਾਢੇ ਪੰਜ ਸਾਲਾਂ ਦਾ ਏਰੀਅਰ ਹੈ ਦੋ ਹਜ਼ਾਰ ਸੋਲਾਂ ਤੋਂ ਲੈ ਕੇ ਦੋ ਹਜ਼ਾਰ ਇੱਕੀ ਤੱਕ ਦਾ, ਉਸ ਨੂੰ ਕਿਸ਼ਤਾਂ ਦੇ ਵਿੱਚ ਦਿੱਤਾ ਜਾਵੇ, ਕਿਉਂਕਿ ਏਡੀ ਵੱਡੀ ਰਕਮ ਜਿਹੜੀ ਹੈ ਪੰਜਾਬ ਸਰਕਾਰ ਦੇ ਵੱਲੋਂ ਇੱਕ ਮੁਸ਼ਤ ਦੇਣੀ ਅਸੰਭਵ ਸੀ। ਪੰਜਾਬ ਸਰਕਾਰ ਦਾ ਜਿਹੜਾ ਸਮਾਂ ਹੁਣ ਥੋੜ੍ਹਾ ਹੀ ਰਹਿ ਗਿਆ ਹੈ, ਇਸ ਕਰਕੇ ਵਿੱਤ ਵਿਭਾਗ ਦੇ ਵੱਲੋਂ ਸਾਰੇ ਵਿਭਾਗਾਂ ਨੂੰ ਸਖਤ ਹਦਾਇਤਾਂ ਕੀਤੀਆਂ ਜਾਂਦੀਆਂ ਹਨ ਤੇ ਹਰ ਪੈਨਸ਼ਨਰਸ ਨੂੰ ਏਰੀਅਰ ਦਿੱਤਾ ਜਾਵੇ। ਸਾਰੇ ਹੀ ਮੁਲਾਜ਼ਮ ਅਤੇ ਪੈਨਸ਼ਨਰਸ ਨੂੰ, ਜੋ ਵਰਕਿੰਗ ਮੁਲਾਜ਼ਮ ਨੇ, ਉਹਨਾਂ ਨੂੰ ਜਿਹੜਾ ਦੋ ਹਜ਼ਾਰ ਛੱਬੀ ਦੇ ਵਿੱਚ ਕਿਸ਼ਤਾਂ ਮਿਲਣੀਆਂ ਸਟਾਰਟ ਹੋਣੀਆਂ ਨੇ, ਪਰ ਜਿਹੜੇ ਪੈਨਸ਼ਨਰਸ ਨੇ ਉਹਨਾਂ ਨੂੰ ਅਪ੍ਰੈਲ ਦੇ ਮਹੀਨੇ ਤੋਂ ਹੀ ਜਿਹੜੀ ਕਿਸ਼ਤਾਂ ਨੇ ਉਹ ਮਿਲਣੀਆਂ ਸ਼ੁਰੂ ਹੋ ਚੁੱਕੀਆਂ ਨੇ। ਪਰ ਬਹੁਤ ਸਾਰੇ ਜਿਹੜੇ ਸਾਡੇ ਸਾਥੀ ਇਹੋ ਜਿਹੇ ਜਿਨ੍ਹਾਂ ਨੂੰ ਜਿਹੜਾ ਕਿ ਏਰੀਅਰ ਹੈ ਉਹ ਉਹਨਾਂ ਦੀ ਅਦਾਇਗੀ ਨਹੀਂ ਹੋਈ ਹੈ, ਜਿਸ ਸੰਬੰਧ ਇੱਕ ਵਿਭਾਗ ਦਾ ਇੱਕ ਬਹੁਤ ਹੀ ਅਹਿਮ ਪੱਤਰ ਜਿਹੜਾ ਜਾਰੀ ਹੋਇਆ ਹੈ। ਸੋ ਉਸ ਬਾਰੇ ਸਾਰੀ ਹੀ ਜਾਣਕਾਰੀ, ਇਸ ਪੱਤਰ ਦੇ ਬਾਰੇ ਜਾਣਕਾਰੀ ਇਸ ਚੈਨਲ ਦੇ ਵੀਡੀਓ ਦੇ ਰਾਹੀਂ ਦਵਾਂਗੇ। ਚੈਨਲ ਨਾਲ ਜੁੜੇ ਰਹਿਣਾ, ਚੈਨਲ ਜਰੂਰ ਸਬਸਕ੍ਰਾਈਬ ਅਤੇ ਵੀਡੀਓ ਨੂੰ ਸਭ ਦੇ ਨਾਲ ਜਰੂਰ ਸ਼ੇਅਰ ਕਰਨਾ। ਸੋ ਦੋਸਤੋ, ਇਸ ਪੱਤਰ ਦੇ ਵਿੱਚ ਕੀ ਲਿਖਿਆ ਹੈ ਉਸ ਬਾਰੇ ਦੱਸ ਦਿੰਦੇ ਹਾਂ, ਜਿਸ ਵਿੱਚ ਵਿਭਾਗ ਨੇ ਜਿਹੜੇ ਆਪਣੇ ਸਮੂਹ ਡੀਡੀਓਜ਼ ਨੂੰ, ਦਫ਼ਤਰਾਂ ਨੂੰ ਇਹ ਜੋ ਆਦੇਸ਼ ਨੇ ਉਹ ਜਾਰੀ ਕੀਤੇ ਨੇ ਕਿ ਜਲਦ ਤੋਂ ਜਲਦ ਹੀ ਜੋ ਸਾਰਾ ਏਰੀਅਰ ਹੈ ਯਕੀਨੀ ਬਣਾਇਆ ਜਾਵੇ। ਸੋ ਦੋਸਤੋ, ਜਿਹੜਾ ਇਹ ਪੱਤਰ ਹੈ ਇਹ ਪੰਜਾਬ ਰਾਜ ਬਿਜਲੀ ਬੋਰਡ ਦੇ ਦੁਆਰਾ ਜਾਰੀ ਕੀਤਾ ਗਿਆ ਹੈ, ਜਿਸ ਦਾ ਜੋ ਵਿਸ਼ਾ ਹੈ ਪੈਨਸ਼ਨ ਫੈਮਿਲੀ ਪੈਨਸ਼ਨ ਨੂੰ ਪੈਨਸ਼ਨ ਏਰੀਅਰ ਦੋ ਹਜ਼ਾਰ ਸੋਲਾਂ ਦੀ ਏਰੀਅਰ ਦੀ ਅਦਾਇਗੀ ਕਰਨ ਸੰਬੰਧੀ। ਤੇ ਜਿਹੜਾ ਇਹ ਪੱਤਰ ਹੈ ਸਮੂਹ ਡੀਡੀਓਜ਼ ਨੂੰ ਲਿਖਿਆ ਗਿਆ ਹੈ ਤੇ ਕਿੰਨਾ ਦੁਬਾਰਾ ਲਿਖਿਆ ਗਿਆ ਹੈ, ਇਸ ਦੇ ਵਿੱਚ ਲਿਖਿਆ ਹੋਇਆ ਕਿ ਉਪਰੋਕਤ ਵਿਸ਼ੇ ਸੰਬੰਧੀ ਇਸ ਦਫ਼ਤਰ ਦੇ ਹਵਾਲੇ ਦੇ ਅਧੀਨ ਪੱਤਰ ਰਾਹੀਂ ਪਹਿਲਾਂ ਵੀ ਹਦਾਇਤ ਜਾਰੀ ਕੀਤੀਆਂ ਗਈਆਂ ਸਨ। ਵਿੱਤ ਸਰਕੂਲਰ ਨੰਬਰ ਤਿੰਨ ਬਟਾ ਦੋ ਹਜ਼ਾਰ ਪੱਚੀ ਵਿੱਚ ਦਰਸਾਏ ਸ਼ਡਿਊਲ ਦੇ ਮੁਤਾਬਿਕ ਰਿਵਾਈਜ਼ਡ ਪੈਨਸ਼ਨ ਏਰੀਅਰ ਅਗਸਤ ਦੋ ਹਜ਼ਾਰ ਪੱਚੀ ਦੀ ਪੈਨਸ਼ਨ ਏਰੀਅਰ ਲੈਜ਼ਰ ਇੱਕ ਦੇ ਵਿੱਚ ਸਾਰੀ ਪੈਨਸ਼ਨ ਜਾਂ ਫੈਮਿਲੀ ਪੈਨਸ਼ਨ ਦੇ ਕਾਨੂੰਨੀ ਵਾਰਸਾਂ ਦਾ ਬਣਦਾ ਪੈਨਸ਼ਨ ਏਰੀਅਰ ਹੈ ਹਰ ਹਾਲਾਤ ਦੇ ਵਿੱਚ ਡਰਾਅ ਜਿਹੜਾ ਹੈ ਕਰ ਦਿੱਤਾ ਜਾਵੇ, ਪਰੰਤੂ ਅਜੇ ਵੀ ਕੋਈ ਵੀ ਡੀਡੀਓ ਦੇ ਵੱਲੋਂ ਸਾਰੇ ਹੀ ਬਣਦੇ ਏਰੀਅਰ ਦਾ ਡਰਾਅ ਨਹੀਂ ਕੀਤੇ ਗਏ ਹਨ। ਇਸ ਦੇ ਲਈ ਮੁੜ ਹਦਾਇਤ ਕੀਤੀ ਜਾਂਦੀ ਹੈ ਕਿ ਆਪਣੇ ਦਫ਼ਤਰ ਦੇ ਨਾਲ ਸੰਬੰਧਿਤ ਬਾਕੀ ਰਹਿੰਦੇ ਸਾਰੇ ਪੈਨਸ਼ਨ, ਫੈਮਿਲੀ ਪੈਨਸ਼ਨ ਕਾਨੂੰਨੀ ਵਾਰਸਾਂ ਦਾ ਏਰੀਅਰ ਹਰ ਹਾਲਾਤ ਦੇ ਵਿੱਚ ਹੰਡਰਡ ਪਰਸੈਂਟ ਤਿਆਰ ਕਰਕੇ ਸਤੰਬਰ ਦੋ ਹਜ਼ਾਰ ਪੱਚੀ ਦੀ ਪੈਨਸ਼ਨ ਏਰੀਅਰ ਲੈਜ਼ਰ ਇੱਕ, ਜੋ ਕਿ ਮਿਤੀ ਦਸ ਨੌ ਦੋ ਹਜ਼ਾਰ ਪੱਚੀ ਤੱਕ ਖੁੱਲ੍ਹੀ ਹੈ, ਵਿੱਚ ਡਰਾਅ ਕਰਨਾ ਯਕੀਨੀ ਬਣਾਇਆ ਜਾਵੇ। ਇਸ ਤੋਂ ਇਲਾਵਾ ਸਾਰੇ ਪੈਨਸ਼ਨ ਦਾ ਲੀਵ ਇਨਕੈਸ਼ਮੈਂਟ ਦਾ ਏਰੀਅਰ ਵੀ ਹਰ ਹਾਲਾਤ ਦੇ ਵਿੱਚ ਡਰਾਅ ਕਰਨਾ ਯਕੀਨੀ ਬਣਾਇਆ ਜਾਵੇ।
ਜੇਕਰ ਕੋਈ ਵੀ ਪੈਨਸ਼ਨ, ਫੈਮਿਲੀ ਪੈਨਸ਼ਨ, ਕਾਨੂੰਨੀ ਵਾਰਸ ਪੈਨਸ਼ਨ ਏਰੀਅਰ, ਲੀਵ ਇਨਕੈਸ਼ਮੈਂਟ ਦਾ ਏਰੀਅਰ ਦਾ ਡਰਾਅ ਕਰਨ ਤੋਂ ਵੀ ਵਾਂਝਾ ਰਹਿ ਜਾਂਦਾ ਹੈ ਜਾਂ ਕੋਈ ਗਲਤੀ ਅਦਾਇਗੀ ਹੁੰਦੀ ਹੈ, ਤਾਂ ਇਹੋ ਜਿਹੀ ਸੂਰਤ ਦੇ ਵਿੱਚ ਸਾਰੀ ਜ਼ਿੰਮੇਵਾਰੀ ਸੰਬੰਧਿਤ ਡੀਡੀਓ ਦੀ ਹੋਵੇਗੀ। ਤੇ ਤੁਸੀਂ ਜਿਹੜਾ ਹੈ, ਜਿਹੜਾ ਪੱਤਰ ਹੈ ਜਿਹੜਾ, ਇਹਦੇ ਵਿੱਚ ਸੀਨੀਅਰ ਲੇਖਾ ਅਫਸਰ, ਪੰਜਾਬ ਰਾਜ ਬਿਜਲੀ, ਪੰਜਾਬ ਰਾਜ ਪਾਵਰ ਕਾਰਪੋਰੇਸ਼ਨ ਲਿਮਟਿਡ ਪਟਿਆਲਾ ਦੇ ਵੱਲੋਂ ਜਿਹੜਾ ਦੁਬਾਰਾ ਜਿਹੜਾ ਲਿਖਿਆ ਗਿਆ ਹੈ। ਸੋ ਇਸ ਪੱਤਰ ਦੇ ਵਿੱਚ ਸਾਫ਼ ਲਿਖਿਆ ਹੋਇਆ ਹੈ ਕਿ ਜਿਹੜੇ ਸੀਨੀਅਰ ਲੇਖਾ ਅਫਸਰ ਨੇ, ਉਹਨਾਂ ਨੇ ਸਾਰੇ ਡੀਡੀਓਜ਼ ਨੂੰ ਇਹ ਹਦਾਇਤ ਜਾਰੀ ਕਰ ਦਿੱਤੀਆਂ ਨੇ ਕਿ ਅਗਸਤ ਦੋ ਹਜ਼ਾਰ ਪੱਚੀ ਦੀ ਪੈਨਸ਼ਨ ਦੀ ਜਿਹੜੀ ਏਰੀਅਰ ਦੀ ਜਿਨ੍ਹਾਂ ਨੇ ਡਰਾਅ ਨਹੀਂ ਕੀਤਾ, ਉਹਨਾਂ ਨੂੰ ਵੀ ਡਰਾਅ ਕਰਵਾਇਆ ਜਾਵੇ। ਤੇ ਜਿਹੜਾ ਦੋ ਹਜ਼ਾਰ ਪੱਚੀ ਦਾ ਸਤੰਬਰ ਦਾ ਮਹੀਨਾ ਜਿਹੜਾ ਹੈ ਹੁਣ ਚੱਲ ਰਿਹਾ ਹੈ, ਇਸ ਵਿੱਚ ਜਿਨ੍ਹਾਂ ਨੇ ਵੀ ਪੈਨਸ਼ਨ ਡਰਾਅ ਕਰਨੀ ਹੈ, ਇੱਕ ਅਕਤੂਬਰ ਨੂੰ ਜਾਂ ਦੇ ਦੋ ਅਕਤੂਬਰ ਨੂੰ ਵੀ, ਜਿੰਨੇ ਵੀ ਤਰੀਕ ਨੂੰ ਪੈਨਸ਼ਨ ਜਿਹੜੀ ਹੈ ਹੈਗੀ ਆ, ਉਹ ਉਹਨਾਂ ਦੇ ਖਾਤਿਆਂ ਵਿੱਚ ਪੈ ਜਾਂਦੀ ਹੈ, ਪੈਂਦੀ ਹੈ, ਉਹਨਾਂ ਦੇ ਨਾਲ ਉਹਨਾਂ ਦਾ ਬਕਾਇਆ ਵੀ ਜਿਹੜਾ ਕੀ ਪੈ ਜਾਵੇ। ਇੱਕ ਤਾਂ ਜਿਹੜਾ ਕਿ ਉਹਨਾਂ ਦੇ ਜੋ ਦੋ ਹਜ਼ਾਰ ਸੋਲਾਂ ਦੇ ਏਰੀਅਰ ਦਾ ਬਕਾਇਆ ਹੈ ਤੇ ਉਸ ਦੇ ਨਾਲ ਨਾਲ ਜਿਹੜਾ ਲੀਵ ਇਨਕੈਸ਼ਮੈਂਟ ਦਾ ਹੈ, ਉਹ ਹੰਡਰਡ ਪਰਸੈਂਟ ਤਿਆਰ ਕਰਕੇ ਹਰ ਹਾਲਾਤ ਦੇ ਵਿੱਚ ਹਰੇਕ ਨੂੰ ਡਰਾ ਕਰਨਾ ਕਰਾਇਆ ਜਾਵੇ। ਹਾਂਜੀ ਦੋਸਤੋ, ਇਹ ਸੀ ਅੱਜ ਦੀ ਬਹੁਤ ਹੀ ਖਾਸ ਅਪਡੇਟ। ਮਿਲਦੇ ਹਾਂ ਕਿਸੇ ਹੋਰ ਅਪਡੇਟ ਦੇ ਨਾਲ। ਧੰਨਵਾਦ ਜੀ।